ਹਾਂਜੀ, ਕਿਵੇਂ ਹੋ ਸਾਰੇ ਫੇਰ? ਚਲੋ ਅੱਜ ਆਪਾਂ ਸੋਸ਼ਲ ਮੀਡੀਆ ਤੇ ਗਰਮਾਏ ਹੋਏ ਮੁੱਦੇ kimmi Pawan ਬਾਰੇ ਗੱਲ ਕਰਦੇ ਹਾਂ, ਜਿਹਨੂੰ ਦੇਖ ਕੇ ਸਾਰਿਆਂ ਨੂੰ ਲੱਗਦਾ ਸੀ ਕਿ ਇਹ ਕਪਲ ਕਦੇ ਵੀ ਨਹੀਂ ਟੁੱਟੂਗਾ, ਇਹ ਜੋੜਾ ਸਭ ਤੋਂ YouTube ਦਾ ਵਧੀਆ ਜੋੜਾ ਹੈ, ਪਰ ਦੇਖਣ ਸੁਣਨ ਨੂੰ ਕੁਝ ਹੋਰ ਹੀ ਸਾਹਮਣੇ ਆ ਰਿਹਾ ਹੈ। Kimmi ਨੇ Pawan ਨੂੰ ਧੋਖਾ ਦੇ ਦਿੱਤਾ ਹੈ ਅਤੇ ਹੁਣ ਰੋਣ ਦਾ ਡਰਾਮਾ ਕਰ ਰਹੀ ਹੈ, ਪਰ ਫਰੈਸ਼ੀ ਕੈਨੇਡੀਅਨ ਨੇ ਆਪਣੀ ਵੀਡੀਓ ਦੇ ਵਿੱਚ ਦੱਸਿਆ ਕਿ ਇਹ ਸਭ ਝੂਠ ਹੈ। ਸਨੇਹਾ ਨੇ ਵੀ ਦੱਸਿਆ ਕਿ Kimmi ਨੇ ਬਹੁਤ ਸਾਰੇ ਪਰਦੇ ਪਾਏ ਆ, ਉਹਨੇ ਬਹੁਤ ਸਾਰੇ ਝੂਠ ਲੁਕਾਏ ਆ। ਤੇ Pawan ਨੇ ਵੀ ਇਹ ਗੱਲ ਕਨਫਰਮ ਕਰ ਦਿੱਤੀ ਹੈ ਕਿ Kimmi ਉਸ ਤੋਂ ਬਹੁਤ ਸਾਰੀਆਂ ਚੀਜ਼ਾਂ ਲੁਕਾਉਂਦੀ ਰਹੀ ਹੈ। ਫਰੈਸ਼ੀ ਨੇ kimmi Pawan ਦੇ ਨਾਲ ਨਾਲ ਸਨੇਹਾ ਦੇ ਡਿਵੋਰਸ ਦਾ ਕਾਰਨ ਵੀ ਦੱਸਿਆ ਹੈ, ਜਿਸ ਵਿੱਚ ਉਸਨੇ ਇੱਕ ਆਡੀਓ ਲੀਕ ਕੀਤੀ ਹੈ, ਜਿਸ ਦੇ ਵਿੱਚ ਸਨੇਹਾ ਤੇ ਲਾਲੀ ਦੀ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ ਤੇ ਲਾਲੀ ਸਨੇਹਾ ਨੂੰ ਬਹੁਤ ਹੀ ਗੰਦੇ ਤਰੀਕੇ ਨਾਲ ਟਰੀਟ ਕਰ ਰਿਹਾ ਹੈ। ਚਲੋ ਆਓ ਪਹਿਲਾਂ ਆਪਾਂ ਤੁਹਾਨੂੰ ਗਗਨ ਲਾਲੀ ਤੇ ਸਨੇਹਾ ਕਤਿਆਲ ਦੀ ਆਡੀਓ ਕਾਲ ਵਾਇਰਲ ਸੁਣਾਉਂਦੇ ਹਾਂ, ਜੋ ਕਿ ਫਰੈਸ਼ੀ ਨੇ ਆਪਣੇ ਚੈਨਲ ਦੇ ਉੱਤੇ ਵਾਇਰਲ ਕਰਕੇ ਸੱਚ ਸਾਹਮਣੇ ਲਿਆਂਦਾ ਹੈ।
ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ।
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ। ਮੈਨੂੰ ਜਾਣਦੇ ਹੋਣਗੇ। ਮੈਂ ਕਿਹਾ ਹਾਂ, ਮੈਂ ਵੀਡੀਓਜ਼ ਦੇਖੀਆਂ ਆ।
ਹੂੰ।
ਕਹਿੰਦਾ ਮੈਂ ਵੀ ਬਾਹਰ ਜਾਣਾ ਪਰ ਮੇਰੇ ਬੈਂਡ ਨਹੀਂ ਆ ਰਹੇ। ਮੈਂ ਕਿਹਾ ਤੁਸੀਂ ਆਇਲਟਸ ਦਾ ਪੇਪਰ ਦਿੱਤਾ? ਕਹਿੰਦਾ ਹਾਂ, 4.5 ਬੈਂਡ ਆਏ ਆ। ਉਹਨੇ ਮੈਨੂੰ ਫਿਰ ਭੇਜਿਆ, 10th fail ਆ।
ਉਦੋਂ ਵੀਡੀਓ ਪਾਉਂਦਾ ਹੁੰਦਾ ਸੀ ਫਨੀ ਦੀਆਂ, ਆਈਲੈਟਸ ਸੈਂਟਰ ਦੀਆਂ, ਸ਼ਾਇਦ ਉਹੀ ਉਦੋਂ ਦਿਨ।
ਹਾਂ।
ਹੂੰ।
ਤੇ ਉਸ ਤੋਂ ਬਾਅਦ ਮੇਰੇ ਬੈਂਡ ਆ ਗਏ ਤੇ ਕਹਿੰਦਾ ਜਦੋਂ ਮੇਰਾ ਪੇਪਰ ਸੀਗਾ, ਕਹਿੰਦਾ ਤੁਹਾਡੇ ਬੈਂਡ ਆ ਗਏ ਆ?
ਹੂੰ।
ਮੈਂ ਕਿਹਾ ਹਾਂਜੀ। ਤੇ ਕਹਿੰਦਾ ਯਾਰ ਕਿ ਮੈਨੂੰ ਤੂੰ ਪਸੰਦ ਆ, ਤੂੰ ਰਿਲੇਸ਼ਨ ਚ ਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲਾਂ, ਆਪਾਂ ਇਕੱਠੇ ਬਾਹਰ ਦਾ ਪਲਾਨ ਕਰ ਲਾਂਗੇ। ਤੇ ਪਰ ਕਹਿੰਦਾ ਮੈਂ ਤੇਰੇ ਨਾਲ ਸੀਰੀਅਸ ਆ ਵੀ ਮੈਂ ਤੈਨੂੰ ਕਰਦਾ ਬਹੁਤ ਆ, ਮੇਰਾ ਕੋਈ ਬਾਹਰ ਦੇ ਚੱਕਰ 'ਚ ਨਹੀਂ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹਨਾ। ਫਿਰ ਉਹਨੇ ਆਪਣੀ ਮੰਮਾ ਨੂੰ ਭੇਜਤਾ ਸੀਗਾ 2-3 ਮਹੀਨੇ ਬਾਅਦ ਹੀ।
ਹੂੰ। ਵੈਸੇ ਦੱਸਾਂ, ਜਿੱਦਾਂ ਮਤਲਬ ਕਿ ਉਹਦੀ ਫੇਸ ਲੁੱਕ ਸੀ ਜਾਂ ਤੇਰੀ ਫੇਸ ਲੁੱਕ ਆ, ਤੁਹਾਡੀ ਜੋੜੀ ਜੱਚਦੀ ਸੀ ਵੈਸੇ। ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ ਡਾਂਸ ਨੂੰ।
ਮੈਨੂੰ ਇਹ ਗੱਲ ਕਿਸੇ ਨੇ ਨਹੀਂ ਕਹੀ, ਪਤਾ ਤੁਸੀਂ ਪਹਿਲੇ ਹੋ ਜਿਹਨੇ ਮੈਨੂੰ ਇੰਨੀ ਗੱਲ ਕਹੀ ਹੋਵੇ ਏਦਾਂ ਲਾਈਵ। ਜਦੋਂ ਮੈਂ ਸੈਪਰੇਟ ਹੋਈ ਆ ਨਾ, ਮੈਨੂੰ ਪਹਿਲਾ ਮੈਸੇਜ ਆਇਆ ਸੀ ਵੱਡੇ ਗਰੇਵਾਲ ਦਾ
ਕੀ ਕਹਿੰਦਾ?
ਕਿ thank God ਮੈਨੂੰ ਅੱਜ ਪਤਾ ਲੱਗਾ YouTube ਦੇਖ ਕੇ ਤੁਸੀਂ ਸੈਪਰੇਟ ਹੋ ਗਏ ਆ। ਐਂਡ ਸਨੇਹਾ, ਜਿਸ ਦਿਨ ਤੇਰਾ ਵਿਆਹ ਹੋਇਆ ਸੀ ਮੈਂ ਉਸ ਦਿਨ ਅੱਜ ਸੋਚ ਰਹੀ ਕਿਹਦੇ ਹੱਥ ਚੜ ਗਈ ਆ, ਤੂੰ ਆਪਣੇ ਆਪ ਨੂੰ ਕਦੀ ਦੇਖਿਆ ਨਹੀਂ ਸ਼ੀਸ਼ੇ 'ਚ ਕਿ ਉਹਨੂੰ ਨਹੀਂ ਕਦੀ ਦੇਖਿਆ। ਆਹ ਪੂਰਾ ਮੈਸੇਜ ਮੈਨੂੰ ਵੱਡੇ ਗਰੇਵਾਲ ਨੇ ਕੀਤਾ, ਮੈਂ ਸ਼ੌਕ ਹੋ ਗਈ ਕਿ ਇਹ ਹੈ ਕੌਣ ਹੈ ਪਹਿਲਾਂ ਤਾਂ। ਫਿਰ ਮੈਂ ਤਾਂ ਗਾਣੇ ਸੁਣੇ।
ਓਏ ਉਹ ਤਾਂ ਉਹ ਛੱਡ, ਉਹ ਤਾਂ ਆਪਣਾ ਜੁਗਾੜ ਲਾਉਣ ਨੂੰ ਫਿਰਦਾ ਨਾ, ਬੜਾ ਜੁਗਾੜੀ ਬੰਦਾ ਉਹ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਤੁਸੀਂ ਦੋਵਾਂ ਦੀ ਜੋੜੀ ਤਾਂ ਦੋਵਾਂ ਦੀ ਜੋੜੀ ਜੱਚਦੀ ਸੀ ਯਾਰ, ਸੱਚੀ ਗੱਲ ਨਾਲ, ਮੈਂ ਝੂਠ ਨਹੀਂ ਬੋਲਦਾ।
ਪਤਾ ਨਹੀਂ, ਪਰ ਮੈਨੂੰ ਪਹਿਲੇ ਬੰਦੇ ਨੇ ਕਿਹਾ ਇਹ ਚੀਜ਼, ਮੈਨੂੰ ਕਦੀ ਨਹੀਂ ਕਿਸੇ ਨੇ ਕਿਹਾ, ਤਾਂ ਮੈਨੂੰ ਕਦੀ ਕਿਸੇ ਨੇ ਕਿਹਾ।
ਮਤਲਬ ਕਿ ਉਹ ਵੀ ਉਦਾਂ ਦਾ ਗੋਲ ਗੋਲ ਮਟੋਲ ਜਿਹਾ ਹੈਗਾ ਸੀ। ਤੂੰ ਹੁਣ ਚੱਲ ਵੇਟ ਘਟਾ ਰਹੀ ਆ, ਤੂੰ ਵੀ ਉਦੋਂ ਦੀ ਗੋਲ ਮਟੋਲ ਜੀ।
ਯਾਰ ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ।
ਮੈਂ ਤਾਂ ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ ਯਾਰ, ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕੀਤਾ। ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਪਿਆ ਸੀ। ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ ਮੇਰੇ, ਮੈਨੂੰ ਪਤਾ ਵੀ ਨਹੀਂ ਸੀ ਇਹ ਗਾਲਾਂ ਦੁਨੀਆ ਤੇ ਐਗਜ਼ਿਸਟ ਕਰਦੀਆਂ ਆ, ਜੋ ਬੰਦੇ ਨੇ ਮੈਨੂੰ ਕੱਢਤੀਆਂ 7 ਮਹੀਨੇ ਚ। ਜਦੋਂ ਮੈਂ ਵਾਪਸ ਆਈ ਨਾ, ਮੇਰੇ ਮੂੰਹ ਤੇ ਨੀਲ ਪਏ ਹੋਏ ਸੀ। ਮੇਰੇ ਕੋਲ ਫੋਟੋ ਹੈਗੀ ਆ।
ਮੈਂ ਨਾ ਉਹਨੂੰ ਪਹਿਲੀ ਵਾਰੀ ਰੋਸਟ
ਸੋਚ ਨਹੀਂ ਸਕਦੇ ਆ ਗਗਨ ਦੀ ਲੈਂਗੁਏਜ ਆ।
ਸੁਣਾਈ ਸੁਣਾਈ।
ਆਈ ਦੀ ਲੈਂਗੁਏਜ ਆ।
ਮੈਂ ਪੁੱਤਰ ਨੂੰ ਵੜ ਜਾਣਾ ਜਾਂ ਫਿਰ ਤੂੰ ਫੇਲਾ ਨਹੀਂ ਮੈਂ ਮਾਰਦਾ। ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ।
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ।
ਤੇਰੇ ਭੈਣ ਲੱਗਦੇ ਧੌਣ ਵੱਢ ਨਹੀਂ ਮੈਂ ਦੋ ਭਰਾਵਾਂ ਦਾ, ਦੋ ਭੈਣਾਂ ਦਾ ਭਰਾ ਵਾ ਤੂੰ। ਤੇਰੀ ਮੈਂ ਧੌਣ ਵੱਢ ਨਹੀਂ ਹੋਣੇ। ਇਹ ਤੇਰਾ ਪਿਓ ਘਰ ਉਹਦਾ ਇਹ ਕੀ ਲੱਗਦਾ ਤੇਰਾ ਮੈਂ?
ਗਗਨ, ਹੋ ਜਾਓ।
ਤੇਰੀ ਕੀ ਕਹਿੰਦੀ ਮੈਨੂੰ?
ਮੈਂ ਤੁਹਾਨੂੰ ਕਿਹਾ ਚੁੱਪ ਹੋ ਜਾਓ।
ਜੇ ਤੂੰ ਨਾ ਗਿਆ ਤੇ ਬਬਲੂ ਦਾ ਨੰਬਰ ਮੇਰੇ ਕੋਲ ਸੀ ਵੀ ਤੇ ਮੈਨੂੰ ਫੋਨ ਆ ਰਿਹਾ ਹੈ।
ਹਾਂ, ਬਬਲੂ ਲਾ ਲਓ ਹੁਣ। ਇਹ ਮੇਰੇ ਪਿਓ ਨੂੰ ਬੋਲਦਾ ਪਿਆ ਕਿ ਮੈਂ ਬੱਬਲ ਨੂੰ ਫੋਨ ਲਾ ਲੈਣਾ। ਤੇ ਜਦੋਂ ਮੇਰੇ ਪਾਪਾ ਨੇ ਗਗਨ ਨੂੰ ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ ਬੋਲ ਰਹੇ ਹੋ?
ਨਹੀਂ, ਮੈਨੂੰ ਲੱਗਾ ਜਿੱਦਾਂ ਉਹ ਤੈਨੂੰ ਘੁਮਾਉਣ ਲੱਗ ਜਾਂਦਾ ਕਿਤੇ ਫਲਾਈਂਗ ਜੰਪਿੰਗ ਪਤਾ ਨਹੀਂ ਕਿੱਥੇ ਕਿੱਥੇ, ਮੈਂ ਕਿਹਾ ਕਿਤੇ ਸ਼ਾਇਦ।
ਹਾਂ, ਲੈ ਕੇ ਜਾਂਦਾ ਸੀ। ਉਹਦੀ ਵਲੌਗਿੰਗ ਦਾ ਕੰਮ ਹੈ ਯਾਰ। ਉਹਨੇ ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ ਇਸਨੇ ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲੈ ਕੇ ਦਿੱਤੀ ਆ ਇਦਾਂ ਦਾ ਕਰਕੇ। ਯਾਰ, 4 ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਤੀ, ਤੂੰ ਉਹਦਾ ਕਿਉਂ ਨਹੀਂ ਵਲੌਗ ਬਣਾਇਆ? ਮੈਂ ਕਰੈਕਟਰ ਕਿੱਥੇ ਗਲਤ ਸੀ? ਮੈਨੂੰ ਇਹਨੇ ਕਿਹੜੇ ਯਾਰ ਨਾਲ ਫੜਿਆ ਹੈ ਜਾਂ ਮੇਰਾ ਕਿਹੜਾ ਆਈਡੀ ਦਾ ਪਾਸਵਰਡ ਇਹਦੇ ਕੋਲ ਨਹੀਂ ਸੀ?
ਗੱਲਾਂ ਸੁਣਨ ਲੱਗੇ ਮੇਰੇ ਤੋਂ ਕੱਲਾ ਕੱਲਾ ਸਕਰੀਨਸ਼ਾਟ ਪਿਆ, ਮੈਂ ਸਾਬੀ ਦੇ ਫੋਨ ਤੋਂ ਖਿੱਚੇ ਸੀਗੇ। ਹਰ ਇੱਕ ਬੰਦਾ ਜਦਾਈ ਹੋ ਜਾਂਦਾ ਥੋੜੀ ਜੇਕਰ ਉਹ ਸ਼ੋਭਾ ਚ ਸੀਗਾ।
ਆ ਵੇਖਿਓ।
ਸ਼ਰਾਬ ਪੀ ਕੇ ਬੋਲਿਆ ਮੈਂ, ਸ਼ਰਾਬ ਪੀ ਕੇ ਬੋਲਿਆ ਯਾਰ, ਐਡੀ ਗੱਲ ਨਹੀਂ ਸੀ।
ਤੁਸੀਂ ਸ਼ਰਾਬ ਪੀ ਕੇ ਮੇਰੀ ਸਹੁੰ ਖਾਧੀ, ਤੇਰੀ ਸਹੁੰ ਲੱਗੇ ਜੇ ਮੈਂ ਟੱਚ ਵੀ ਕੀਤੀ ਹੁੰਦੀ। ਸ਼ਰਾਬ ਪੀ ਕੇ ਤੁਸੀਂ ਸਾਰੇ ਰਸਤੇ ਮੈਨੂੰ ਗਸਤੀ ਗਸਤੀ ਕਰਦੇ ਆਏ ਹੋ। ਆ ਕੇ ਤੁਸੀਂ ਮੇਰੇ ਦੋ ਚਪੇੜਾਂ ਮਾਰੀਆਂ, ਠੀਕ ਹੈ?
ਸ਼ਰਾਬ ਹੀ ਪੀ ਲਈ, ਉਹਨੂੰ ਕੀ ਸਮਝ ਲੱਗਣ ਦੀ ਆ?
ਅੱਗੇ ਤੈਨੂੰ ਹੋਸ਼ ਆਈ ਸੀ?
ਉਹ ਤੇਰੇ ਉਹਦੇ ਦਾਜ ਦੂਜ ਦਾ ਸਮਾਨ ਕੋਈ ਵੇਚ ਵੂਚ ਦਿੱਤੀ ਰਿੰਗ ਰੁੰਗ, ਮੈਨੂੰ ਨਹੀਂ ਕਿ ਲੈ ਗਏ।
ਸਾਰਾ ਕੁਛ ਹੀ, ਜਿੰਨਾ ਗੋਲਡ ਸੀ ਸਾਰਾ।
ਹੁਣ ਦੁਬਾਰਾ ਗੱਲ ਕਰੀਏ kimmi Pawan ਦੀ, ਤਾਂ kimmi ਨੇ ਆਪਣੀ ਕਾਲ ਰਿਕਾਰਡਿੰਗ ਦੇ ਵਿੱਚ ਇਹ ਖੁਦ ਮੰਨਿਆ ਹੈ ਕਿ ਉਹ ਇੱਕ ਐਪ 'ਤੇ ਮੁੰਡਿਆਂ ਦੇ ਨਾਲ ਗੱਲਾਂ ਕਰਦੀ ਸੀ, ਜਿਸ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਸੀਗਾ। ਉਹ ਲਗਾਤਾਰ ਹੋਰ ਲੋਕਾਂ ਦੇ ਕੰਟੈਕਟ ਦੇ ਵਿੱਚ ਸੀਗੀ, ਜਿਹੜੀ ਕਿ ਕਿਸੇ ਨੂੰ ਨਹੀਂ ਸੀ ਪਤਾ, ਅਤੇ ਜੋ ਵੀ ਹੋਇਆ ਆ, ਜੋ ਵੀ ਕੀਤਾ ਆ, ਉਹ ਉਹਦੀ ਆਪਣੀ ਮਰਜ਼ੀ ਦੇ ਨਾਲ ਹੋਇਆ ਹੈ। ਇਹਦੇ ਵਿੱਚ ਸੁਨੇਹਾ ਦਾ ਕੋਈ ਵੀ ਰੋਲ ਨਹੀਂ ਆ। ਉਹ ਸੁਨੇਹਾ ਨੂੰ ਬਿਨਾਂ ਵਜ੍ਹਾ ਤੋਂ ਬਲੇਮ ਕਰ ਰਹੀ ਸੀ। ਇਹ ਸਾਰੀਆਂ ਗੱਲਾਂ ਜਾਣਨ ਤੋਂ ਬਾਅਦ ਇਹ ਲੱਗ ਰਿਹਾ ਹੈ, ਇਹ ਨਤੀਜੇ 'ਤੇ ਆਏ ਆ ਕਿ ਸੋਸ਼ਲ ਮੀਡੀਆ ਦੀ ਲਾਈਫ ਸਿਰਫ ਇੱਕ ਦਿਖਾਵਾ ਹੈ।
ਆਈ
ਰਹਿਣ ਦੋ, ਬਾਕੀ ਮੈਸੇਜ ਦੀ ਗੱਲ ਰਹਿਣ ਦੋ, ਕਾਲ ਦੀ ਗੱਲ ਰਹਿਣ ਦੋ। ਮੇਰਾ ਇਹ ਜਿਹੜੀ ਚੀਜ਼ ਮੇਨਲੀ ਪ੍ਰੋਬਲਮ, ਮੇਰਾ ਉਹਦੇ ਨਾਲ ਲੈਣ, ਮੈਂ ਉਹਦੀ ਗੱਲ ਕਰਦੀ, ਮੇਰਾ ਉਸ ਚੀਜ਼ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ। ਮੈਂ ਉਹਨੂੰ ਖੁਦ ਬਹੁਤ ਵਾਰ ਰੋਕਿਆ ਵੀ ਪਲੀਜ਼ ਮੈਨੂੰ ਮੈਸੇਜ ਨਾ ਕਰ। ਮੈਂ ਉਹਨੂੰ ਬਲੌਕ ਕੀਤਾ ਇੰਨੀ ਵਾਰ ਵਾਰ ਮੈਨੂੰ। ਉਹ ਕਹਿੰਦਾ ਮੈਂ ਤੈਨੂੰ ਕੁਝ ਗਲਤ ਕਹਿ ਰਿਹਾ। ਮੁੜ ਕੇ ਮੈਂ ਹਾਰ ਗਈ ਵੀ ਮੈਂ ਨਹੀਂ, ਮੈਂ ਕਿਉਂਕਿ ਬਲੌਕ ਲਿਸਟ 'ਚ ਵੀ ਤਾਂ ਨੰਬਰ ਹੀ ਪੈਂਦੇ ਆ, ਤੇ ਪਰ ਇਦਾਂ ਦਾ ਮੈਂ ਦੱਸਣਾ ਵੀ ਕੀ ਸੀ ਮੋਰੇ ਕੀ ਹਾਂ ਮੈਨੂੰ ਮੈਸੇਜ ਕਰਦਾ, ਫਿਰ ਅੱਗੇ ਵੈਰ ਪੈਂਦੇ ਆ।
ਉਹ ਇਹਨੇ ਗੱਲ ਪੁੱਛੋ ਕਿ ਬੋਟਮ ਐਪ ਤੇ ਕਿੰਨਾ ਕਿੰਨਾ ਕਾਲ ਕਰਦੀ ਸੀ ਇਹ?
ਮੈਂ ਤੁਹਾਨੂੰ ਇੱਕ ਗੱਲ, ਜਿਹੜੀ ਤੁਸੀਂ ਬੋਟਮ ਐਪ ਕਹਿੰਦੇ, ਚੱਲ ਮੇਰੇ ਕੋਲ ਚੱਲਦੀ, ਮੈਂ ਇਹ ਕਹਿੰਦੀ ਵੀ ਮੈਂ ਕਿਸੇ ਦੀ ਜ਼ਿੰਦਗੀ ਮੈਂ ਕਿੱਦਾਂ ਖਰਾਬ ਕਰ ਦੂੰ। ਵੀ ਮੈਨੂੰ ਖੁਦ ਬਰਮੇ ਦਾ ਮੈਸੇਜ ਆਇਆ ਸੀਗਾ ਵੀ ਹਾਂ ਇਹ ਤਾਂ ਉਹਦਾ ਨਾਰਮਲ ਹਾਲ ਚਾਲ ਵੀ ਹਾਂ ਕਿੱਦਾਂ ਪਵਨਾ ਚੱਲ ਗਿਆ। ਹਾਂਜੀ, ਤੁਹਾਨੂੰ ਪਤਾ ਲੋਕੀ ਉੱਦਾਂ ਹੀ ਲੱਗ ਜਾਂਦੇ ਆ ਕਰਨ।
I know, I know.
ਬਾਕੀ ਗੱਲਾਂ ਰਹਿਣ ਤੋਂ, ਬਾਕੀ ਮੈਸੇਜ ਦੀ ਗੱਲ ਰਹਿਣ ਤੋਂ, ਕਾਲ ਦੀ ਗੱਲ ਰਹਿਣ ਤੋਂ। ਮੇਰਾ ਇਹ ਜਿਹੜੀ ਚੀਜ਼ ਮੇਨਲੀ ਪ੍ਰੋਬਲਮ, ਮੇਰਾ ਉਹਦੇ ਨਾਲ ਲੈਣ, ਮੈਂ ਉਹਦੀ ਗੱਲ ਕਰਦੀ, ਮੇਰਾ ਉਸ ਚੀਜ਼ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ।